ਆ ਹੁਣ ਜਿਹੜਾ ਸੀਜ਼ਨ ਸ਼ੁਰੂ ਹੋਣਾ ਤੇ ਇਹਦੇ ਵਿੱਚ ਤੇਲ ਜਿਹੜਾ ਵਾ ਉਹ ਜਿਹੜਾ ਵਾ ਕੱਢ ਲੈਂਦੇ ਆ, ਤੇ ਜ- ਜਿਹੜੇ ਟਰਾਂਸਫਾਰਮ ਜਿਹੜੇ ਜਿਹੜੇ ਤੇਲ ਜਿਹੜੇ ਕੱਢ ਲੈਂਦੇ, ਜਦੋਂ ਟਰਾਂਸਫਾਰਮ ਤੋਂ ਤੇਲ ਨਿਕਲ ਜਾਂਦਾ ਵਾ, ਉਹ ਤੋਂ ਬਾਅਦ ਤੇਲ ਨਹੀਂਗਾ ਪੈਂਦਾ, ਟਰਾਂਸਫਾਰਮਰ ਜਿਹੜਾ ਵਾ ਬਦਲਣਾ ਪੈਂਦਾ।
ਜੀ। ਜੀ।
ਲੋਕਾਂ ਨੇ ਪਨੀਰੀਆਂ ਬੀਜੀਆਂ, ਲੋਕਾਂ ਨੇ ਪਨੀਰੀਆਂ ਬੀਜੀਆਂ, ਪੱਠੇ ਬੀਜੇ, ਸਾਰੇ ਸੁੱਕਣ ਡਏ ਆ।
ਮਹੀਨਾ ਮਹੀਨਾ ਸਾਨੂੰ ਕਸ਼ਟ ਕਰਨਾ ਪੈਂਦਾ।
ਤੇ ਪਰ ਬੜੀ ਵੱਡੀ ਮੁਸ਼ੱਕਤ ਦੇ ਨਾਲ ਲੋਕਾਂ ਨੇ ਆਪਣੇ ਤੌਰ ਤੇ, ਕਿਸਾਨਾਂ ਨੇ ਜਿਹੜੇ ਸੀਗੇ ਪਹਿਰੇ ਲਾ ਕੇ, ਰਾਤ ਪਹਿਰੇ ਲਾ ਕੇ ਤੇ ਮੱਛਰ ਲ- ਲੜਾ ਕੇ ਤੇ ਰਾਤ ਜਿਹੜੇ ਆ ਬੰਦੇ ਜਿਹੜੇ ਘੱਟੋ ਘੱਟ ਦਸ ਪੰਦਰਾਂ ਬੰਦੇ ਸੀ, ਜਿਹਦੇ ਵਿੱਚ ਮੋਟਰਸਾਈਕਲਾਂ ਤੇ ਆਏ ਸੀਗੇ, ਜਿਨ੍ਹਾਂ ਨੇ ਸਾਰਾ ਕੋਈ ਰੈਕੀ ਕੀਤੀ ਸੀਗੀ, ਉਹ ਤੇ ਭੱਜ ਗਏ।
ਰਾਤ ਡਿਊਟੀਆਂ ਲਾ ਕੇ ਸਾਰੇ
ਪਰ ਜਿਹੜੀ ਗੱਡੀ ਦੇ ਵਿੱਚ ਤੇਲ ਜਿਹੜਾ ਸੀਗਾ ਖੜਨਾ, ਲੋਡ ਕਰਨਾ ਸੀ ਜਿਹੜਾ ਸੀਗਾ, ਉਹਦੇ ਵਿੱਚ ਕੈਨ ਤੇ ਵਗੈਰਾ ਵਗੈਰਾ ਜੋ ਸਮਾਨ ਸੀਗਾ ਉਸ ਵਕਤ ਦਾ, ਉਹ ਸਾਰਾ ਜਿਹੜਾ ਬਰਾਮਦ ਕੀਤਾ।
ਗੱਡੀ 'ਚੋਂ ਤੇਲ, ਇਹਨਾਂ ਨੇ ਲੋਡ ਹੋਣਾ ਹੈ ਤੇਲ, ਉਹਦੇ can, ਪਾਈਪ
ਤੇ ਰਾਤ ਨੂੰ ਜਿਹੜਾ ਵਾ ਇਹ ਤਕਰੀਬਨ ਬਾਰਾਂ ਸਾਢੇ ਬਾਰਾਂ ਵਜੇ ਦੇ ਕਰੀਬ ਜਿਹੜੇ ਉਹ ਬੰਦੇ ਜਿਹੜੇ ਫੜੇ ਗਏ।
ਦੋ ਵਜੇ
ਪੁਲਿਸ ਨੂੰ ਸੂਚਿਤ ਕੀਤਾ ਗਿਆ ਕਾਹਨੂੰਵਾਨ ਦੀ ਨੂੰ, ਤੇ ਕਾਹਨੂੰਵਾਨ ਦੀ ਪੁਲਿਸ ਨੇ ਬੰਦੇ ਜਿਹੜੇ ਰਾਤ ਇੱਥੇ ਲੈ ਆਂਦੇ ਸੀ ਥਾਣੇ।
ਥਾਣੇ
ਹੁਣ ਇਹ ਜਿੰਨੇ ਵੀ ਸਾਡੇ ਪੰਚ ਤੇ ਸਰਪੰਚ ਵਗੈਰਾ ਤੇ ਜਿਹੜੇ ਕਿਸਾਨ ਵਾ ਜਿਹੜੇ, ਉਹ ਸਾਰੇ ਇੱਥੇ ਅੱਜ ਪਹੁੰਚੇ ਆ।
ਇਨਸਾਫ ਮੰਗਦੇ, ਇਨਸਾਫ ਮੰਗਦੇ।